ਆਪਾਂ
ਅੱਜ ਆਪਾਂ
ਇੱਕ ਆਮ ਜਿਹੀ ਕੋਈ ਕਥਾ ਨਹੀਂ ਕਰਨੀ,
ਆਮ ਨਹੀਂ ਕਰਨੀ,
ਆਮ ਹੀ ਇੱਕ ਆਪਾਂ ਗੱਲ ਕਰਨੀ ਆ
ਆਮ ਹੀ ਇੱਕ ਕਰਨੀ
ਕਿ ਧਰਮ ਨੂੰ ਬੰਦੇ ਨੇ ਸਮਝਿਆ ਨਹੀਂ ਹੈ,
ਧਰਮ ਨੂੰ ਸਮਝਿਆ ਨਹੀਂ ਹੈ।
ਤੇ ਜਦੋਂ ਬੰਦਾ ਧਰਮ ਨੂੰ ਨਹੀਂ ਸਮਝੇਗਾ ਤੇ ਫਿਰ ਧਰਮ ਰਾਹੀ ਬੰਦਾ ਬਰਬਾਦ ਹੋਏਗਾ।
ਬਾਅਦ
ਖਾਸ ਕਰਕੇ
ਖਾਸ ਕਰਕੇ
ਸਿੱਖਾਂ ਨੇ ਵੀ ਨਹੀਂ ਸਮਝਿਆ। ਚਲੋ ਦੂਜੇ ਲੋਕਾਂ ਨੂੰ ਲੋਕੀ ਸਮਝਣ ਨਾ ਸਮਝਣ ਇੱਕ ਵੱਖਰੀ ਗੱਲ ਹੈ,
ਵੱਖਰੀ ਗੱਲ,
ਪਰ ਸਿੱਖਾਂ ਦੇ ਕੋਲ ਤੇ ਏਡੀ ਵੱਡੀ ਲਿਖਤ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਤੇ ਏਡੀ ਵੱਡੀ ਲਿਖਤ ਦੇ ਹੁੰਦਿਆਂ ਹੋਇਆਂ ਵੀ
ਵੱਡੀ ਹੋਇਆ
ਸਾਨੂੰ ਧਰਮ ਦੀ ਨਾ ਸਮਝ ਆਵੇ
ਸਮਝ ਆਵੇ
ਅਸੀਂ ਧਰਮ ਦੇ ਵਿੱਚ ਕਰਨਾ ਕੀ ਹੈ,
ਕਰਨਾ ਕੀ।
ਫਿਰ ਅਸੀਂ ਇਹ ਕੀ ਕਹਿ ਸਕਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਚੌਦਾਂ ਸੌ ਤੀਹ ਅੰਗ ਹੋਣ। ਮੈਂ ਤਾਂ ਅੱਗੇ ਵੀ ਕਹਿਣਾ ਹੁੰਦਾ ਕਿ ਜਿੰਨੇ ਵੀ ਰਹਿਬਰ ਆਏ, ਗੁਰੂ ਪੀਰ ਇਸ ਧਰਤੀ ਤੇ ਆਏ,
ਆਏ
ਕਿਸੇ ਨੇ ਕੋਈ ਇੱਕ ਅੱਖਰ ਵੀ ਨਹੀਂ ਲਿਖ ਕੇ ਦਿੱਤਾ ਆਪਣੇ ਚੇਲਿਆਂ ਨੂੰ। ਤੇ ਸਾਨੂੰ ਤੇ ਗੁਰੂ ਸਾਹਿਬਾਂ ਨੇ ਬੜਾ ਕੁਝ ਲਿਖ ਕੇ ਦਿੱਤਾ ਹੋਇਆ। ਤੇ ਇੰਨਾ ਕੋਈ ਲਿਖਣ ਦੇ ਬਾਅਦਾਂ ਵੀ ਜੇ ਅਸੀਂ ਕੋਈ ਸੇਧ ਨਹੀਂ ਲੈ ਸਕੇ, ਫਿਰ ਕੌਣ ਜ਼ਿੰਮੇਵਾਰ ਹੈ? ਲਓ ਅੱਜ ਆਪਾਂ ਗੱਲ ਕਰਨੀ ਆ ਨਿਸ਼ਾਨ ਸਾਹਿਬ ਦੇ ਉੱਤੇ, ਕਿਉਂਕਿ ਅੱਜ ਇੱਕ ਘਟਨਾ ਵਾਪਰੀ ਆ ਤੇ ਉੱਦਾਂ ਤੇ ਮੇਰੀ ਕੋਈ ਇੱਛਾ ਨਹੀਂ ਸੀ ਵੀ ਕੋਈ ਵਿਚਾਰ ਕੀਤੀ ਜਾਵੇ ਸਾਂਝੀ,
ਜਾਵੇ ਸਾਂਝੀ।
ਪਰ ਅੱਜ ਦੋ ਧੀਆਂ ਦਾ ਬਾਪ
ਜਦੋਂ ਬਾਪ
ਇੱਕ ਨਿਸ਼ਾਨ ਸਾਹਿਬ ਤੋਂ ਡਿੱਗ ਕੇ ਮਰ ਗਿਆ ਵਾ। ਹੁਣ ਛੋਟੀਆਂ ਛੋਟੀਆਂ ਦਸ ਦਸ ਸਾਲ ਦੀਆਂ ਬੱਚੀਆਂ ਵਾ, ਉਹਨਾਂ ਦਾ ਬਾਪ ਅੱਜ ਨਿਸ਼ਾਨ ਸਾਹਿਬ ਤੋਂ ਡਿੱਗ ਕੇ ਮਰ ਗਿਆ।
ਕੇ ਮਰ
ਤੇ ਏਡਾ ਵੱਡਾ ਜਿਹੜਾ ਘਾਟਾ ਪੈ ਗਿਆ ਉਸ ਪਰਿਵਾਰ ਨੂੰ, ਉਹਦਾ ਕੌਣ ਜ਼ਿੰਮੇਵਾਰ ਹੈ?
ਪਰਿਵਾਰ
ਤੇ ਇਹ ਏਡੇ ਏਡੇ ਵੱਡੇ ਨਿਸ਼ਾਨ ਸਾਹਿਬ ਗੱਡਣ ਦੀ ਕੀ ਲੋੜ ਪੈ ਗਈ ਸੀ?
ਲੋੜ ਪੈ
ਇਹ ਕਿੱਥੋਂ ਮਰਜ਼ਾਦਾ ਬੱਧੀ, ਕਿਸ ਨੇ ਮਰਜ਼ਾਦਾ ਤੋਰੀ ਏਡੇ ਏਡੇ ਵੱਡੇ ਨਿਸ਼ਾਨ ਗੱਡਣ ਦੀ? ਆ ਮੁਸਲਮਾਨਾਂ ਦੀਆਂ ਮਸੀਤਾਂ ਵੇਖੋ ਤੇ ਛੋਟਾ ਜਿਹਾ ਝੰਡਾ ਹੁੰਦਾ ਇੱਕ,
ਝੰਡਾ ਹੁੰਦਾ ਹੈ,
ਹਿੰਦੂਆਂ ਦੇ ਮੰਦਿਰ ਦੇ ਉੱਤੇ ਇੱਕ ਛੋਟਾ ਜਿਹਾ ਝੰਡਾ ਹੁੰਦਾ ਵਾ।
ਝੰਡਾ ਹੁੰਦਾ।
ਹਰ ਧਰਮ ਦੇ
ਧਰਮ ਦੇ
ਧਰਮ ਸਥਾਨ ਦੇ ਉੱਤੇ ਇੱਕ ਝੰਡਾ ਹੁੰਦਾ ਛੋਟਾ ਜਿਹਾ,
ਸਥਾਨ ਦੇ ਛੋਟਾ ਜਿਹਾ
ਤੇ ਸਾਡਿਆਂ ਨੇ ਦੋ ਦੋ ਸੌ ਫੁੱਟ ਦੇ ਗੱਡੇ ਹੋਏ ਨਿਸ਼ਾਨ ਸਾਹਿਬ।
ਤੇ ਵੱਡਾ ਗਜਬ ਇਹਨਾਂ ਨੇ ਇਹ ਕੀਤਾ ਵੀ ਛੇਵੇਂ ਪਾਤਸ਼ਾਹ ਦੇ ਜਿੱਥੇ ਜਿੱਥੇ ਸਥਾਨ ਵਾ, ਦੋ ਨਿਸ਼ਾਨ ਸਾਹਿਬ ਗੱਡ ਛੱਡੇ ਇਹਨਾਂ ਨੇ। ਇਹ ਹੈ ਮੀਰੀ ਦਾ ਜੀ, ਇਹ ਪੀਰੀ ਦਾ ਵਾ ਜੀ। ਤੇ ਛੇਵੇਂ ਪਾਤਸ਼ਾਹ ਨੇ ਆਪਣੀ ਜ਼ਿੰਦਗੀ ਵਿੱਚ ਤੇ ਇੱਕ ਨਿਸ਼ਾਨ ਸਾਹਿਬ ਨਹੀਂ ਗੱਡਿਆ, ਤੇ ਤੁਸੀਂ ਹਜ਼ਾਰਾਂ ਹੀ ਗੱਡ ਛੱਡੇ ਨੇ। ਇਹ ਸਾਡੇ ਵੇਖਣ ਦੇ ਵਿੱਚ ਆਇਆ ਵਾ ਕਿ ਜਿਹੜਾ ਗੁਰਦੁਆਰੇ ਦੀ ਬਿਲਡਿੰਗ ਹੁੰਦੀ ਸੀ ਨਾ, ਤੇ ਬਿਲਡਿੰਗ ਦੇ ਉੱਤੇ ਇੱਕ ਨਿਸ਼ਾਨ ਸਾਹਿਬ ਗੱਡਿਆ ਜਾਂਦਾ ਸੀ। ਆਹ ਦਰਬਾਰ ਸਾਹਿਬ ਵੇਖ ਲਓ, ਦਰਬਾਰ ਸਾਹਿਬ ਦੇ ਉੱਤੇ ਛੋਟਾ ਜਿਹਾ ਪੰਜ ਕੁ ਫੁੱਟ ਦਾ ਨਿਸ਼ਾਨ ਸਾਹਿਬ ਹੈਗਾ, ਬਸ ਆਹ ਮਰਜ਼ਾਦਾ। ਇਹ ਸੌ ਸੌ ਫੁੱਟ ਦੇ, ਇਹ ਦੇ ਦੋ ਸੌ ਫੁੱਟ ਦੇ, ਪਤਾ ਨਹੀਂ ਕਿੰਨੇ ਤੋਰਤੀ ਮਰਜ਼ਾਦਾ ਹੈ। ਤੇ ਅੱਜ ਤੱਕ ਸੈਂਕੜੇ ਬੰਦੇ ਡਿੱਗ ਕੇ ਮਰ ਗਏ ਨਿਸ਼ਾਨ ਸਾਹਿਬਾਂ ਤੋਂ, ਸੈਂਕੜੇ ਡਿੱਗ ਕੇ ਮਰ ਗਏ। ਅੱਜ ਵੀ ਵਿਚਾਰਾ ਕੋਈ ਪੈਂਤੀ ਤੀਹ ਪੈਂਤੀ ਸਾਲ ਦਾ ਬੰਦਾ ਡਿੱਗ ਕੇ ਮਰ ਗਿਆ ਅੱਜ ਵੀ। ਤੇ ਸਾਡੇ ਗਿਆਨੀ ਨਿਸ਼ਾਨ ਸਾਹਿਬ ਦੀ ਵਿਆਖਿਆ ਕਰਦੇ ਆ ਕਿ ਨਿਸ਼ਾਨ ਸਾਹਿਬ ਦਾ ਮਤਲਬ ਆ ਜਿਹੜਾ ਕੋਈ ਭੁੱਖਾ ਤਿਹਾਇਆ, ਕੋਈ ਲੋੜਵੰਦ ਇੱਥੇ ਆ ਜਾਵੇ, ਤੇ ਗ੍ਰੰਥੀ ਤੁਹਾਡਾ ਤੇ ਭੁੱਖਾ ਬੈਠਾ ਵਾ, ਗ੍ਰੰਥੀ ਤੇ ਮੰਗ ਕੇ ਰੋਟੀ ਖਾਣ ਦਿਆ, ਤੇ ਜਿਹੜਾ ਇੱਥੇ ਆ ਜਾਊਗਾ ਨਿਸ਼ਾਨ ਸਾਹਿਬ ਵੇਖ ਕੇ ਉਹਨੂੰ ਕੀ ਮਿਲੇਗਾ ਇੱਥੋਂ? ਵੇਖੋ ਧਰਮ ਦੀ ਵਿਆਖਿਆ ਵੇਖੋ ਕੀ ਕਰਦੇ। ਇਹ ਤਾਰਾਂ ਦਾ ਆਹ ਮਤ, ਖਿੱਚਾਂ ਦਾ ਆਹ ਮਤਲਬ ਆ, ਥੜੇ ਦਾ ਆਹ ਮਤਲਬ ਆ, ਉੱਤੇ ਜਿਹੜਾ ਖੰਡਾ ਲਾਤਾ ਉਹਦਾ ਆਹ ਮਤਲਬ ਆ। ਕੋਈ ਮਤਲਬ ਨਹੀਂ ਕਿਸੇ ਦਾ। ਇਹ ਕਿਸੇ ਗੁਰੂ ਪੀਰ ਨੇ ਨਹੀਂ ਇਹਨਾਂ ਨੂੰ ਕਿਹਾ ਝੰਡੇ ਗੱਡਣ ਵਾਸਤੇ, ਕਿਸੇ ਨੇ ਨਹੀਂ ਕਿਹਾ। ਕੋਈ ਇਤਿਹਾਸਕ ਹਵਾਲਾ ਨਹੀਂ ਸਾਡੇ ਕੋਲ। ਪੁਰਾਣੇ ਸਮੇਂ 'ਚ ਗੁਰੂ ਅਰਜਨ ਦੇਵ ਸਾਹਿਬ ਤੱਕ ਕੋਈ ਨਿਸ਼ਾਨ ਸਾਹਿਬ ਨਹੀਂ ਸੀ ਸਾਡਾ ਕੋਈ। ਅਜੇ ਤੱਕ ਕੌਮ ਨੂੰ ਇਹ ਵੀ ਨਹੀਂ ਪਤਾ ਲੱਗਾ ਕਿ ਕੌਮੀ ਰੰਗ ਸਾਡਾ ਕਿਹੜਾ ਵਾ। ਹੁਣ ਸਿਆਪਾ, ਪਹਿਲੋਂ ਕੈਲੰਡਰ ਦਾ ਸਿਆਪਾ ਸੀ ਤੇ ਹੁਣ ਰੰਗਾਂ ਦਾ ਸਿਆਪਾ ਖੜਾ ਕਰਤਾ ਇਹਨਾਂ ਨੇ। ਹੁਣ ਹਿੰਦੂ ਉੱਥੇ ਜਾ ਕੇ ਨਿਸ਼ਾਨ ਉੱਥੇ ਨਦੀਆਂ ਨਾਲੇ 'ਚ ਨਹਾਉਂਦੇ ਤੇ ਕਿੱਥੇ ਉੱਥੇ ਕਿੱਡੀ ਵੱਡੀ ਦੁਰਘਟਨਾ ਹੋ ਗਈ ਤੇ ਕੌਣ ਜ਼ਿੰਮੇਵਾਰ ਵਾ? ਇਹ ਜਿਹੜੇ ਸਾਡੇ ਕਹਿੰਦੇ ਆ ਨਾ ਵੀ ਨਿਸ਼ਾਨ ਸਾਹਿਬ ਦਾ ਆਹ ਮਤਲਬ ਆ, ਸਾਡੇ ਜਿਹੜੇ ਗਿਆਨੀ ਕੌਮ ਦੇ, ਇਹਨਾਂ ਨੂੰ ਉੱਤੇ ਚੜ੍ਹਾ ਕੇ ਨਾ ਨਿਸ਼ਾਨ ਸਾਹਿਬ ਦੇ ਤੇ ਥੱਲਿਓਂ ਹਲੂਣਾ ਦੇ ਦਿਆ ਕਰੋ ਖਿੱਚਾਂ ਨੂੰ। ਜਿਹੜੇ ਕਥਾ ਕਰਦੇ ਨਿਸ਼ਾਨ ਸਾਹਿਬਾਂ ਦੀ, ਇਹਦਾ ਬੜਾ ਵੱਡਾ ਮਹਾਤਮ ਆ ਨਿਸ਼ਾਨ ਸਾਹਿਬ ਦਾ, ਇਹ ਐਦਾਂ ਜੀ, ਐਦਾਂ ਝੁੱਲਦਾ ਜੀ, ਐ ਨੂੰ ਝੁੱਲਦਾ ਜੀ, ਇਹਦੇ ਖੰਡੇ ਦਾ ਆਹ ਮਤਲਬ ਆ। ਜਿਹੜਾ ਗਿਆਨੀ ਵਿਆਖਿਆ ਕਰੇ ਨਾ, ਉਹਨੂੰ ਉੱਤੇ ਚੜ੍ਹਾ ਕੇ ਤੇ ਖਿੱਚਾਂ ਹਿਲਾ ਦੇ ਉੱਤੇ ਧੜੰਮ ਦੇਣੀ, ਥੱਲੇ ਡਿੱਗੇ, ਉਹਦੀ ਕਥਾ ਬੰਦ ਹੋਵੇ।
ਇਹ ਧਰਮ ਦੇ ਅੰਦਰ ਪੁੱਠੀਆਂ ਗੱਲਾਂ ਪਤਾ ਨਹੀਂ ਕਿੱਥੋਂ ਲੋਕਾਂ ਨੇ ਲੈ ਆਂਦੀਆਂ, ਤੇ ਹੁਣ ਕੋਈ ਚੱਜ ਦੀ ਗੱਲ ਨੂੰ ਕੋਈ ਸੁਣ ਕੇ ਮੰਨ ਕੇ ਰਾਜੀ ਨਹੀਂ। ਲੋਕਾਂ ਨੂੰ ਗਿਆਨ ਤੇ ਬਾਣੀ ਦੀਆਂ ਗੱਲਾਂ ਦੇਣ ਵਾਲੇ ਕਰਨ ਵਾਲੇ ਅੱਜ ਉੱਥੇ ਕੁੰਭ 'ਚ ਜਾ ਕੇ ਨਹਾਉਣ ਡਏ ਆ। ਤੇ ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਵਿਚਾਰਧਾਰਾ ਕਿਹੜੀ ਹੈ? ਪਹਿਲੀ, ਸੋਚੇ ਸੋਚ ਨਾ ਹੋਵਈ, ਜਿੱਥੇ ਮਰਜ਼ੀ ਨਹਾ ਲਾ, ਕੱਖ ਵੀ ਨਹੀਂ ਹੋਣਾ। ਤੇ ਲਓ ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਗੱਲ ਨਹੀਂ ਸਿੱਖਾਂ ਨੇ ਮੰਨੀ। ਤੇ ਵੱਡੀਆਂ ਵੱਡੀਆਂ ਸਟੇਜਾਂ ਤੇ ਬੈਠ ਕੇ ਸੰਪਰਦਾਈ ਲੋਕ ਲੋਕਾਂ ਨੂੰ ਗਿਆਨ ਦੇਣ ਵਾਲੇ ਅੱਜ ਉੱਥੇ ਜਾ ਕੇ ਗੰਗਾ 'ਚ ਨਹਾਉਣ ਡਏ। ਤੇ ਇਹ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਿੱਥੇ ਗਈ? ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸੁਣਿਆ ਅਠਸਠ ਕਾ ਇਸ਼ਨਾਨ। ਇਸ ਕਰਕੇ ਇਹ ਜਦੋਂ ਧਰਮ ਨੂੰ ਬੰਦੇ ਚਲਾਉਣ ਤੇ ਬੰਦੇ ਵੀ ਲੋਭੀ ਚਲਾਉਣ, ਫਿਰ ਧਰਮ ਦੀ ਦੁਰਦਸ਼ਾ ਹੁੰਦੀ। ਇਹਨਾਂ ਸਾਡੇ ਲੋਕਾਂ ਨੇ ਧਰਮ ਦੀ ਦੁਰਦਸ਼ਾ ਕਰ ਦਿੱਤੀ। ਪੰਜੀ ਸਾਲ ਨਾ ਰੋਟੀ ਪਕਾਈ, ਨਾ ਝਾੜੂ ਫੇਰਿਆ, ਨਾ ਲੰਗਰ ਗੁੱਧਾ, ਆਟਾ ਗੁੱਧਾ, ਨਾ ਕੋਈ ਰੋਟੀ ਪਕਾਈ। ਐ ਜੀ ਮੈਨੂੰ ਪੰਜੀ ਸਾਲ ਹੋ ਗਏ, ਮੈਨੂੰ ਖਿਤਾਬ ਦੇ ਕੇ ਜਾਓ ਸਾਰੇ ਇਕੱਠੇ ਹੋ ਕੇ, ਮੈਂ ਪੰਜੀ ਸਾਲ ਸੇਵਾ ਕੀਤੀ। ਪੰਜੀ ਸਾਲ ਹੋ ਗਏ ਤੇ ਤੇਰੀ ਸੇਵਾ ਕਰਨ ਦੇ ਲੋਕੀ, ਤੇ ਤੂੰ ਕਹਿੰਦਾ ਮੈਂ ਸੇਵਾ ਕੀਤੀ ਪੰਜੀ ਸਾਲ। ਰੱਬ ਖੈਰ ਕਰੇ ਭਾਈ, ਮੈਂ ਬਹੁਤ ਅੱਜ ਲੰਮੀ ਚੌੜੀ ਵਿਆਖਿਆ ਕਰਨੀ ਨਹੀਂ ਆ, ਇਹਨੂੰ ਸ਼ੇਅਰ ਜ਼ਰੂਰ ਕਰਿਓ ਸੁਣਨ ਵਾਲਿਓ। ਇਹ ਵੱਡੇ ਵੱਡੇ ਨਿਸ਼ਾਨ ਸਾਹਿਬ ਮੌਤ ਦਾ ਕਾਰਨ ਜੇ, ਇਹਦੇ ਤੇ ਨਾ ਕੋਈ ਚੜੋ ਤੇ ਨਾ ਇਹਨਾਂ ਦੀ ਕੋਈ ਸੇਵਾ ਕਰੋ, ਜਿਹਨੇ ਮਰਨਾ ਉਹ ਚੜ੍ਹ ਜਿਆ ਕਰੋ। ਅੱਜ ਹੁਣ ਛੋਟੀਆਂ ਛੋਟੀਆਂ ਬੱਚਿਆਂ ਨੂੰ ਬੱਚਿਆਂ ਨੂੰ ਛੱਡ ਕੇ ਬਾਪ ਮਰ ਗਿਆ ਨਿਸ਼ਾਨ ਸਾਹਿਬ ਤੋਂ ਡਿੱਗ ਕੇ, ਉਹਨਾਂ ਨੂੰ ਪੁੱਛੋ ਨਾ ਇਹ ਨਿਸ਼ਾਨ ਸਾਹਿਬ ਕੀ ਵਾ। ਇਹ ਨਿਸ਼ਾਨ ਸਾਹਿਬ ਕੋਈ ਸੇਵਾ ਨਹੀਂ ਇਹਦੀ, ਨਾ ਇਹਦੀ ਸੇਵਾ ਕੋਈ ਕਰਿਆ ਕਰੋ, ਜਿਹਨੇ ਮਰਨਾ ਉਹ ਚੜ੍ਹ ਜਿਆ ਕਰੋ ਤੇ ਖੁਦ ਹੀ ਜ਼ਿੰਮੇਵਾਰ ਹੋਊ ਜਿਹੜਾ ਉੱਤੇ ਚੜ੍ਹ ਕੇ ਡਿੱਗ ਕੇ ਮਰੂਗਾ। ਇਸ ਕਰਕੇ ਬਾਣੀ ਨੂੰ ਸਮਝੋ ਭਾਈ। ਬਾਣੀ ਕੋਈ ਨਹੀਂ ਤੁਹਾਨੂੰ ਕਹਿੰਦੀ ਨਿਸ਼ਾਨ ਸਾਹਿਬ ਸੌ ਫੁੱਟ ਦਾ ਗੱਡੋ, ਕਿਤੇ ਨਹੀਂ ਲਿਖਿਆ। ਹਾਂ, ਧਰਮ ਧੁਜਾ ਫਿਰੰਤ ਸਦਾ, ਉਹਨੇ ਆਖਿਆ ਧਰਮ ਦਾ ਝੰਡਾ ਹੁੰਦਾ ਵਾ, ਧਰਮ ਹੀ ਝੰਡਾ ਹੁੰਦਾ। ਇਹ ਜੀ ਇਹ ਮੀਰੀ ਦਾ ਪੀਰੀ ਦਾ ਵਾ, ਕਿੱਥੇ ਤੁਹਾਡੀ ਮੀਰੀ ਪੀਰੀ? ਈਸਾਈ ਸਾਰੀ ਦੁਨੀਆ ਤੇ ਰਾਜ ਕਰਨ ਦੇ ਆ, ਨਾ ਉਹਨਾਂ ਕੋਲ ਕੋਈ ਮੀਰੀ ਆ ਨਾ ਕੋਈ ਪੀਰੀ, ਝੰਡਾ ਉਹਨਾਂ ਗੱਡਿਆ ਹੀ ਕੋਈ ਨਹੀਂ। ਉਹਨਾਂ ਸਕੂਲ ਖੋਲ੍ਹੇ ਆ, ਉਹਨਾਂ ਹਸਪਤਾਲ ਖੋਲ੍ਹੇ ਆ, ਤੇ ਸਾਡਾ ਜ਼ੋਰ ਲੱਗਿਆ ਵਾ ਝੰਡੇ ਗੱਡਣ ਤੇ।
ਕਰੋੜਾਂ ਰੁਪਈਆ ਕੌਮ ਦਾ ਰੁਮਾਲਿਆਂ ਤੇ ਬਰਬਾਦ ਹੁੰਦਾ ਹੈ।
ਬਰਬਾਦ ਹੁੰਦਾ।
ਵੇਖੋ ਦਰਬਾਰ ਸਾਹਿਬ ਵੇਖੋ ਪੰਡਾਂ ਬੰਨ੍ਹ ਬੰਨ੍ਹ ਕੇ ਰੱਖੀ ਜਾਂਦੇ ਆ, ਤੇ ਜਿਹੜੇ ਉੱਥੇ ਬੈਠੇ ਆ ਉਹ ਉਹ ਲੋਕਾਂ ਨੂੰ ਕਹਿੰਦੇ ਨਹੀਂ ਵੀ ਨਾ ਭਾਈ ਇੱਥੇ ਨਾ ਲੈ ਕੇ ਆਓ।
ਲੈ ਕੇ ਆਓ,
ਜਿਹੜਾ ਉੱਥੇ ਲੈ ਕੇ ਜਾਂਦਾ ਰੁਮਾਲੇ ਸਾਹਿਬ, ਉਹਨਾਂ ਨੂੰ ਲੋਕ ਉੱਥੋਂ ਹੀ ਮੋੜੀ ਜਾਣ, ਨਹੀਂ ਭਈ ਇੱਥੇ ਰੁਮਾਲਾ ਨਹੀਂ ਚੜ੍ਹਦਾ, ਤੇ ਆਪੇ ਲੋਕੀ ਹਟ ਜਾਣਗੇ।
ਮੋੜੀ ਜਾਣ ਨਹੀਂ ਚੜ੍ਹਦਾ, ਹਟ ਜਾਣ।
ਉਹ ਫੜ ਫੜ ਕੇ ਦਰਬਾਰ ਸਾਹਿਬ ਦੇ ਅੰਦਰ ਪੰਡਾਂ ਬੰਨ੍ਹੀ ਜਾਂਦੇ ਆ। ਉਹ ਤਰਲੋਚਨ ਸਿੰਘ ਨੇ ਇੱਕ ਬੜੀ ਗੱਲ ਵਧੀਆ ਕਹੀ ਸੀ, ਉਹਨੇ ਜੇ ਕੌਮ ਦਾ ਕਰੋੜਾਂ ਰੁਪਈਆ ਬਚਾਉਣਾ ਵਾ, ਕਰੋੜਾਂ,
ਕਰੋੜਾਂ
ਤੇ ਦਰਬਾਰ ਸਾਹਿਬ ਦੇ ਉੱਥੇ ਆਲੇ ਦੁਆਲੇ ਲਿਖ ਕੇ ਲਾ ਦਿਓ, ਇੱਥੇ ਰੁਮਾਲਾ ਨਹੀਂ ਚੜ੍ਹਦਾ, ਕਰੋੜਾਂ ਰੁਪਈਆ ਕੌਮ ਦਾ ਬਚ ਜੂ।
ਕੇ ਲਾ ਦਿਓ, ਨਹੀਂ ਚੜ੍ਹਦਾ,
ਪਰ ਗਿਆਨ ਤੋਂ ਸੇਧ ਕਿਹਨੇ ਲੈਣੀ? ਗਿਆਨ ਨੂੰ ਮੰਨਣਾ ਕਿਹਨੇ? ਇਹ ਅਸੀਂ ਮੰਨਦੇ ਹਾਂ ਵੀ ਆਸਥਾ ਵਾ ਸਾਡੀ। ਉਹ ਆਸਥਾ ਕੋਈ ਆਸਥਾ ਥੋੜ੍ਹਾ ਤੁਹਾਨੂੰ ਮਰਨ ਤੇ ਮਜਬੂਰ ਕਰਦੀ ਵੀ ਤੁਹਾਡੀ ਆਸਥਾ ਤੇ ਤੁਸੀਂ ਮਰ ਹੀ ਜਾਓ। ਨਹੀਂ ਨਹੀਂ ਨਹੀਂ, ਇਹ ਭਾਈ ਜਿਹੜੇ ਏਡੇ ਵੱਡੇ ਵੱਡੇ ਨਿਸ਼ਾਨ ਸਾਹਿਬ ਗੱਡੇ ਆ ਨਾ ਆਪਾਂ, ਇਹ ਕਿਸੇ ਗੁਰੂ ਪੀਰ ਨੇ ਨਹੀਂ ਕਿਹਾ। ਇਹ ਸਾਡੇ ਵੇਖਣ 'ਚ ਗੁਰਦੁਆਰੇ ਦੀ ਬਿਲਡਿੰਗ ਦੇ ਉੱਤੇ ਇੱਕ ਦਸ ਕੁ ਫੁੱਟ ਦਾ ਵਾਂਝ ਹੁੰਦਾ ਸੀ ਤੇ ਵਾਂਝ ਉੱਤੇ ਕੱਪੜਾ ਪਾਇਆ ਜਾਂਦਾ ਸੀ ਬਸ। ਇਹ ਸਾਡੇ ਵੇਖਣ 'ਚ ਜਦੋਂ ਅੱਤਵਾਦ ਚੱਲਿਆ ਨਾ, ਜਿੱਥੇ ਹੋਰ ਉਹਨਾਂ ਨੇ ਨੁਕਸਾਨ ਕੀਤਾ ਕੌਮੀ, ਉੱਥੇ ਉਹਨਾਂ ਨੇ ਇਹ ਵੀ ਨੁਕਸਾਨ ਕੀਤਾ ਹੈ। ਜਿੱਥੇ ਮਰ ਜਾਂਦਾ ਕਹਿੰਦੇ ਸੌ ਫੁੱਟ ਦਾ ਗੱਡੋ, ਇੱਥੇ ਸਿੰਘ ਸ਼ਹੀਦ ਹੋ ਗਿਆ, ਸੌ ਫੁੱਟ ਦਾ ਗੱਡ ਦੇ। ਤੇ ਉਦੋਂ ਅਸੀਂ ਆਖਣਾ ਯਾਰ ਬੜੀ ਵੱਡੀ ਗੱਲ ਆ, ਸੌ ਫੁੱਟ ਦਾ ਨਿਸ਼ਾਨ ਸਾਹਿਬ ਗੱਡ ਦਿੱਤਾ। ਹੁਣ ਡਿੱਗ ਡਿੱਗ ਕੇ ਲੋਕੀ ਮਰਨ ਦੇ ਆ ਨਿਸ਼ਾਨ ਸਾਹਿਬਾਂ ਤੋਂ। ਹੁਣ ਇਹਨਾਂ ਨੇ ਇੱਕ ਹੋਰ ਹੋਰ ਤਰੀਕਾ ਲੱਭ ਲਿਆ, ਉਹ ਪ੍ਰੈਸ਼ਰ ਵਾਲਾ। ਅੱਗੇ ਤੇ ਆਪਾਂ ਚਰਖੜੀਆਂ ਜਿਹੀਆਂ ਚੜਾਉਂਦੇ ਹਾਂ, ਹੁਣ ਹੁਣ ਇਹਨਾਂ ਨੇ ਲੱਭ ਲਿਆ ਪ੍ਰੈਸ਼ਰ ਵਾਲਾ, ਉਹਨੂੰ ਥੱਲੇ ਲੰਮੇ ਪਾ ਦਿਓ, ਉਹਨੂੰ ਤਾਂਹ ਚੁੱਕ ਦਿਓ। ਤੇ ਉਹ ਪ੍ਰੈਸ਼ਰ ਵਾਲਾ ਵੀ ਇੱਕ ਦਿਨ ਉਹ ਜੈਕ ਜਿਹਾ ਟੁੱਟ ਗਿਆ ਤੇ ਇੱਕ ਦੀ ਧੌਣ 'ਚ ਵੱਜਿਆ ਤੇ ਉਹ ਵੀ ਥਾਂ ਗਿਆ ਸੀ। ਉਹ ਭਾਈ ਇਹ ਪੁੱਠੇ ਕੰਮ ਨਾ ਕਰੋ, ਇਹਨਾਂ ਦਾ ਕੋਈ ਫਾਇਦਾ ਨਹੀਂ। ਜਿਹੜੇ ਗੱਡੇ ਗੱਡਤੇ ਉਹ ਤਾਂ ਗੱਡਤੇ, ਹੁਣ ਆਪਾਂ ਲਾਹੁਣੇ ਤਾਂ ਹੈ ਨਹੀਂ, ਮੰਨਣੀ ਤਾਂ ਹੈ ਨਹੀਂ ਕਿਸੇ ਦੀ ਆਪ। ਇਸ ਕਰਕੇ ਇਹ ਕੋਈ ਕਿਸੇ ਗੁਰੂ ਪੀਰ ਦੀ ਤੁਹਾਨੂੰ ਦੇਣ ਨਹੀਂ ਜੇ ਨਿਸ਼ਾਨ ਸਾਹਿਬ, ਇਹ ਬੰਦਿਆਂ ਨੇ ਮਰਜ਼ਾਦਾ ਤੋਰੀ ਜੇ। ਦਸਵੇਂ ਪਾਤਸ਼ਾਹ ਤੱਕ ਅਕਾਲ ਨਾ ਤੇ ਕੋਈ ਅਕਾਲ ਤਖਤ ਹੁੰਦਾ ਸੀ, ਤਖਤ ਵੀ ਆਪਾਂ ਬਣਾ ਲਏ ਆ। ਛੇਵੇਂ ਪਾਤਸ਼ਾਹ ਨੇ ਕੋਈ ਤਖਤ ਨਹੀਂ ਸੀ ਬਣਾਇਆ, ਛੇਵੇਂ ਪਾਤਸ਼ਾਹ ਨੇ ਇੱਕ ਥੜਾ ਬਣਾਇਆ ਸੀ ਥੜੇ ਉੱਤੇ ਬਹਿਣ ਵਾਸਤੇ। ਇਹ ਜਿਹੜੀ ਨਿਸ਼ਾਨ ਆਪਣੇ ਅਕਾਲ ਤਖਤ ਦੀ ਬਿਲਡਿੰਗ ਵਾ, ਇਹ ਸਤਾਰਾਂ ਸੌ ਚੌਂਹਠ ਦੇ ਵਿੱਚ ਬਣਾਈ ਗਈ।
ਛੇਵੇਂ ਪਾਤਸ਼ਾਹ ਨੇ ਅਕਾਲ ਤਖਤ ਦੇ ਹਰਿਮੰਦਰ ਸਾਹਿਬ ਦੇ ਸਾਹਮਣੇ ਕੋਈ ਝੰਡਾ ਨਹੀਂ ਗੱਡਿਆ। ਆਹ ਝੰਡੇ ਮੇਰੇ ਜਿਹੜੇ ਆ ਹੁਣ ਹੁਣ ਵਾ ਨਾ ਜਿਹੜੇ, ਇਹ ਮੇਰੇ ਵੇਖਣ ਦੇ ਸਾਹਮਣੇ ਕਾਰ ਸੇਵਾ ਵਾਲਿਆਂ ਨੇ ਆ ਚੁਰਾਸੀ ਤੋਂ ਬਾਅਦ ਦੁਬਾਰਾ ਲਾ ਦਿੱਤੇ। ਇਹ ਕਿਸੇ ਗੁਰੂ ਪੀਰ ਦੀ ਕੋਈ ਨਿਸ਼ਾਨੀ ਨਹੀਂ ਆ, ਕਿਸੇ ਗੁਰੂ ਪੀਰ ਨੇ ਨਹੀਂ ਕਿਹਾ ਝੰਡੇ ਗੱਡੋ, ਇਹ ਬੰਦਿਆਂ ਦੀਆਂ ਗੱਲਾਂ ਵਾ। ਤੇ ਜਦੋਂ ਤੁਸੀਂ ਬੰਦਿਆਂ ਦੇ ਪਿੱਛੇ ਲੱਗੋਗੇ ਫਿਰ ਇਦਾਂ ਹੀ ਨਿਸ਼ਾਨ ਸਾਹਿਬ ਤੋਂ ਡਿੱਗ ਡਿੱਗ ਕੇ ਮਰੋਗੇ। ਮੇਰੇ ਨਾਲ ਡਿਊਟੀ ਕਰਨ ਵਾਲੇ ਬੰਦੇ ਦੋ ਦੋ ਡਿੱਗ ਕੇ ਮਰ ਗਏ ਬਿਜਲੀ ਬੋਰਡ ਦੇ, ਤੇ ਦੋ ਦੀਆਂ ਰੀੜ੍ਹ ਦੀਆਂ ਹੱਡੀਆਂ ਟੁੱਟੀਆਂ ਇਹਨਾਂ ਤੋਂ ਡਿੱਗ ਡਿੱਗ ਕੇ। ਮੈਂ ਤੇ ਇਸ ਦੀ ਬੜੀ ਵਿਰੋਧਤਾ ਕਰਦਾ ਵਾਂ। ਇਸ ਕਰਕੇ ਹੁਣ ਪੁੱਠਾ ਕੰਮ ਤੇ ਕੌਮ ਕਰ ਬੈਠੀ ਆ। ਸੌ ਸੌ ਫੁੱਟ ਦੇ ਨਿਸ਼ਾਨ ਸਾਹਿਬ ਵੇਖੋ, ਕਰੋੜਾਂ ਰੁਪਈਆਂ ਦਾ ਕੱਪੜਾ ਲੱਗਦਾ ਨਿਸ਼ਾਨ ਸਾਹਿਬ ਤੇ, ਕਰੋੜਾਂ ਦਾ। ਅਕਾਲ ਤਖਤ ਤੇ ਦਿਹਾੜੀ ਦੇ ਦੋ ਦੋ ਵਾਰੀ ਬਦਲੇ ਜਾਂਦੇ ਆ, ਬਾਬਾ ਦੀਪ ਸਿੰਘ ਦੇ ਰੋਜ਼ ਦੇ ਬਦਲੇ ਜਾਂਦੇ ਆ। ਕਰੋੜਾਂ ਰੁਪਈਆਂ ਦਾ ਕੱਪੜਾ ਨਿਸ਼ਾਨ ਸਾਹਿਬ ਤੇ ਬਰਬਾਦ ਹੁੰਦਾ ਹੈ, ਤੇ ਉੱਤੋਂ ਡਿੱਗ ਡਿੱਗ ਕੇ ਲੋਕੀ ਮਰਨ ਵੀ ਦਏ ਆ, ਤੇ ਕਰੋੜਾਂ ਰੁਪਈਆ ਰੁਮਾਲਿਆਂ ਤੇ ਕੌਮ ਦਾ ਲੱਗਣ ਦੇ ਆ। ਕੋਈ ਸੇਧ ਨਹੀਂ ਲੈਣ ਦਿਆ ਗਿਆਨ ਦੇ ਕੋਲੋਂ, ਬਸ ਮੱਥਾ ਟੇਕ ਲੈਂਦੇ, ਕੜਾਹ ਖਾ ਲਿਓ, ਬਸ ਸਤਿਨਾਮ। ਧਰਮ ਨੂੰ ਸਮਝੋ ਭਾਈ, ਇਹ ਕੋਈ ਕਰਮ ਧਰਮ ਨਹੀਂ ਗਾ ਨਿਸ਼ਾਨ ਸਾਹਿਬ ਵੱਡਾ ਕੱਢੋ, ਨਹੀਂ ਨਹੀਂ ਕੋਈ ਲੋੜ ਨਹੀਂ ਇਹਦੀ। ਇਹ ਬਿਲਡਿੰਗ ਦੇ ਉੱਤੇ ਇੱਕ ਦਸ ਫੁੱਟ ਦਾ ਗੱਡ ਦਿਓ ਬਜੇ, ਜੇ ਆਉਣ ਵਾਲੀਆਂ ਨਸਲਾਂ ਨੂੰ ਬਚਾਉਣਾ, ਤੇ ਜੇ ਇੱਦਾਂ ਮਰਵਾਉਣਾ ਜਿੱਦਾਂ ਲੋਕੀ ਡਿੱਗ ਡਿੱਗ ਕੇ ਮਰਨ ਡਏ ਆ, ਮਰਨ ਦਿਓ ਫਿਰ ਭਾਈ, ਰੱਬ ਖੈਰ ਕਰੇ। ਇਹ ਬੇੜਾ ਗਰਕ ਕੀਤਾ ਗੁਣੀਆਂ ਗਿਆਨੀਆਂ ਨੇ। ਇਹ ਤੁਹਾਨੂੰ ਬੜੀਆਂ ਵਡਿਆਈਆਂ ਕਰ ਕਰਕੇ ਦੱਸਦੇ ਨਿਸ਼ਾਨ ਸਾਹਿਬ ਦੀ, ਤੇ ਆਪ ਕਦੀ ਨਹੀਂ ਕਿਸੇ ਨਿਸ਼ਾਨ ਸਾਹਿਬ ਉੱਤੇ ਚੜ੍ਹੇ ਕੱਪੜਾ ਪਾਉਣ ਵਾਸਤੇ ਨਾ, ਇਹ ਤੁਹਾਨੂੰ ਦੱਸਦੇ ਵਡਿਆਈਆਂ, ਤੇ ਮੈਂ ਵੀ ਨਹੀਂ ਇਹਦੇ ਲਾਗੇ ਲੱਗਦਾ। ਚਲੋ ਜਦੋਂ ਆਉਣੀ ਆਉਣੀ ਤੇ ਉਦਣ ਹੀ ਆ, ਪਰ ਅਣਿਆਈ ਮੌਤ ਤੇ ਕਿਉਂ ਮਰਨਾ ਹੈ? ਰੱਬ ਖੈਰ ਕਰੇ, ਰੱਬ ਮਿਹਰ ਕਰੇ। ਜਿਹਦੇ ਦੂਸਰੇ ਧਰਮਾਂ ਦੇ ਲੋਕ ਕੁਰਾਹੇ ਪੈ ਗਏ ਨੇ, ਉੱਥੇ ਸਾਡੇ ਵੀ ਪੈ ਗਏ। ਤੇ ਧਰਮ ਦੀ ਸਮਝ ਬਹੁਤ ਘੱਟ ਗਈ ਲੋਕਾਂ ਦੇ ਕੋਲ। ਰੱਬ ਖੈਰ ਕਰੇ, ਰੱਬ ਮਿਹਰ ਕਰੇ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।